ਤਾਂ ਕਿਸਾਨਾਂ ਦਾ ਜੱਥਾ ਮੁੜ ਵਾਪਸ ਆ ਗਿਆ। ਇੱਕ ਸੌ ਇੱਕ ਕਿਸਾਨਾਂ ਦਾ ਜੱਥਾ ਜਿਹੜਾ ਕਿ ਦਿੱਲੀ ਦੇ ਲਈ ਰਵਾਨਾ ਹੋਇਆ ਸੀ, ਆਖਿਰ ਵਾਪਸ ਮੁੜ ਆਇਆ। ਤੇ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਪਹਿਲਾਂ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਾਂਗੇ, ਮੀਟਿੰਗ ਕਰਾਂਗੇ, ਉਸ ਤੋਂ ਬਾਅਦ ਹੀ ਜਿਹੜਾ ਅਗਲਾ ਫੈਸਲਾ ਲਿਆ ਜਾਏਗਾ। ਤਾਂ ਅੱਜ ਇੱਕ ਵਜੇ ਦੇ ਕਰੀਬ ਕਿਸਾਨਾਂ ਨੇ ਦਿੱਲੀ ਵੱਲ ਨੂੰ ਜਿਹੜੇ ਨੇ ਚਾਲੇ ਪਾਏ ਸੀਗੇ, ਪਰ ਉਹਨਾਂ ਨੂੰ ਰੋਕ ਲਿਆ ਗਿਆ। ਬੈਰੀਗੇਡ ਤੋੜ ਕੇ ਅੱਗੇ ਵੀ ਵਧੇ ਸੀ ਕਿਸਾਨ, ਪਰ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਰੋਕ ਲਿਆ ਗਿਆ। ਅਥਰੂ ਗੈਸ ਦੇ ਗੋਲੇ ਤੱਕ ਜਿਹੜੇ ਨੇ ਕਿਸਾਨਾਂ ਤੇ ਦਾਗੇ ਗਏ। ਤਾਂ ਇੱਕ ਸੌ ਇੱਕ ਕਿਸਾਨਾਂ ਦਾ ਜਥਾ ਜਿਹੜਾ ਚੱਲਿਆ ਸੀਗਾ, ਪੈਦਲ ਚੱਲਿਆ ਸੀ, ਦਿੱਲੀ ਨੂੰ ਕੂਚ ਕੀਤਾ ਸੀਗਾ। ਇਸ ਦੌਰਾਨ ਜਿਹੜਾ ਹੈਗਾ ਹੁਣ ਵਾਪਸ ਆ ਗਿਆ ਹੈ ਜਥਾ। ਕਿਸਾਨ ਆਗੂਆਂ ਦਾ ਕਹਿਣਾ ਕਿ ਸਾਡੇ ਕਈ ਜਿਹੜੇ ਨੇ ਕਿਸਾਨ ਹੈਗੇ ਨੇ, ਕਈ ਸਾਡੇ ਆਗੂ ਨੇਤਾ ਹੈਗੇ ਨੇ, ਉਹ ਜਿਹੜੇ ਜ਼ਖਮੀ ਹੋਏ ਨੇ, ਜਿਸ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਕਿ ਫਿਲਹਾਲ ਦੀ ਘੜੀ ਜਿਹੜਾ ਜੇ ਜਥਾ ਵਾਪਸ ਆ ਗਿਆ ਤਾਂ ਢਾਈ ਘੰਟਿਆਂ ਤੋਂ ਬਾਅਦ ਆਖਰ ਵਾਪਸ ਮੁੜ ਆਇਆ ਕਿਸਾਨਾਂ ਦਾ ਜਥਾ। ਜਿਹੜੇ ਇੱਕ ਸੌ ਇੱਕ ਕਿਸਾਨ ਅੱਗੇ ਵਧੇ ਸੀ ਦਿੱਲੀ ਵੱਲ ਨੂੰ ਤਾਂ ਵਾਪਸ ਆ ਗਏ ਨੇ। ਦਿੱਲੀ ਵੱਲ ਨੂੰ ਵਧੇ ਸੀਗੇ ਤਾਂ ਪਹਿਲਾਂ ਤਾਂ ਬੈਰੀਗੇਡ ਤੋੜ ਕੇ ਅੱਗੇ ਵਧਦੇ ਨੇ ਕਿਸਾਨ, ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਨੇ, ਪਰ ਜਦੋਂ ਜਾਲੀਆਂ ਦੇ ਕੋਲ ਉਹਨਾਂ ਨੂੰ ਜਿਹੜਾ ਗਾ ਰੋਕ ਲਿਆ ਜਾਂਦਾ। ਹਾਲਾਂਕਿ ਬੈਰੀਗੇਡ ਤੋੜ ਕੇ ਅੱਗੇ ਵਧ ਗਏ ਸੀ, ਪਰ ਉਸ ਤੋਂ ਬਾਅਦ ਕਿਉਂਕਿ ਪੂਰੀ ਤਕੜੀ ਬੈਰੀਗੇਡਿੰਗ ਜਿਹੜੀ ਹੈ ਉਹ ਬਾਰਡਰ ਤੇ ਕੀਤੀ ਹੋਈ ਹੈ, ਪਹਿਲਾਂ ਜਿਹੜੀ ਕੰਡਿਆਲੀ ਤਾਰ ਟੱਪ ਕੇ ਜਾਂ ਫਿਰ ਜਿਹੜੇ ਬੈਰੀਗੇਡ ਸੀਗੇ ਉਹ ਤੋੜ ਕੇ ਅੱਗੇ ਲੰਘ ਗਏ ਸੀਗੇ, ਉਹ ਟੱਪ ਗਏ ਸੀ ਕਿਸਾਨ, ਪਰ ਅੱਗੇ ਜਾ ਕੇ ਇੱਕ ਪੂਰੀ ਜਿਹੜੀ ਜਾਲੀ ਬਣੀ ਹੋਈ ਹੈ, ਉਸ ਤੋਂ ਬਾਅਦ ਜਿਹੜੀ ਫੋਰਸ ਤੈਨਾਤ ਹੈ, ਤਾਂ ਉਸ ਜਾਲੀ ਤੱਕ ਕਿਸਾਨ ਜਿਹੜੇ ਨੇ ਉਹ ਪਹੁੰਚ ਗਏ ਸੀਗੇ। ਉਹਨਾਂ ਨੂੰ ਪਹਿਲਾਂ ਪ੍ਰਸ਼ਾਸਨ ਨੇ ਆਖਿਆ ਕਿਸਾਨਾਂ ਨੂੰ ਕਿ ਤੁਸੀਂ ਵਾਪਸ ਚਲੇ ਜਾਓ, ਅਸੀਂ ਤੁਹਾਨੂੰ ਅੱਗੇ ਨਹੀਂ ਵਧਣ ਦੇਵਾਂਗੇ। ਉਸ ਤੋਂ ਬਾਅਦ ਤਰਕ ਦਿੱਤੇ ਗਏ ਕਿਸਾਨਾਂ ਨੇ ਕਿ ਅਸੀਂ ਪੈਦਲ ਜਾ ਰਹੇ ਹਾਂ, ਸਾਡੇ ਕੋਲ ਕੋਈ ਚੀਜ਼ ਨਹੀਂ ਹੈਗੀ, ਸਾਡੇ ਕੋਲ ਕੋਈ ਟਰੈਕਟਰ ਨਹੀਂ, ਕੋਈ ਟਰਾਲੀ ਨਹੀਂ ਹੈਗੀ, ਫਿਰ ਸਾਨੂੰ ਅੱਗੇ ਕਿਉਂ ਨਹੀਂ ਵਧਣ ਦੇ ਰਹੇ? ਜਿਵੇਂ ਇੱਕ ਆਮ ਨਾਗਰਿਕ ਸੜਕ ਤੇ ਜਾਂਦਾ ਤਾਂ ਸਾਨੂੰ ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ? ਉਸ ਤੋਂ ਬਾਅਦ ਪ੍ਰਸ਼ਾਸਨ ਦਾ ਤਰਕ ਸੀ ਕਿ ਸਾਨੂੰ ਪਹਿਲਾਂ ਮਨਜ਼ੂਰੀ ਦਿਖਾਓ, ਜੇਕਰ ਤੁਹਾਡੇ ਕੋਲ ਲਿਖਤੀ ਮਨਜ਼ੂਰੀ ਨਹੀਂ ਹੈਗੀ ਤਾਂ ਤੁਸੀਂ ਅੱਗੇ ਜਿਹੜੇ ਨਹੀਂ ਵਧ ਸਕਦੇ। ਪਰ ਜਦੋਂ ਨਹੀਂ ਹਟੇ ਕਿਸਾਨ, ਉਸ ਤੋਂ ਬਾਅਦ ਪ੍ਰਸ਼ਾਸਨ ਦੇ ਵੱਲੋਂ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਪਰੇਅ ਅੱਖਾਂ 'ਚ ਮਾਰੀ ਗਈ ਕਿਸਾਨਾਂ ਦੇ, ਜਿਹੜੀ ਕਿ ਇੱਕ ਹਿਸਾਬ ਨਾਲ ਅੱਖਾਂ ਦੇ ਵਿੱਚ ਮਿਰਚਾਂ ਦੀ ਤਰ੍ਹਾਂ ਲੜਦੀ ਹੈ, ਉਹ ਸਪਰੇਅ ਵੀ ਜਿਹੜੀ ਹੈ ਉਹ ਮਾਰੀ ਗਈ ਅੱਖਾਂ ਦੇ ਵਿੱਚ ਤਾਂ ਕਿ ਕਿਸਾਨਾਂ ਨੂੰ ਖਦੇੜਿਆ ਜਾ ਸਕੇ। ਉਸ ਤੋਂ ਬਾਅਦ ਅਗਰ ਨਹੀਂ ਗੱਲ ਬਣੀ ਤਾਂ ਉਸ ਤੋਂ ਬਾਅਦ ਅਥਰੂ ਗੈਸ ਦੇ ਜਿਹੜੇ ਨੇ ਗੋਲੇ ਦਾਗੇ ਗਏ ਸੀਗੀ, ਤਾਂ ਕਾਰਵਾਈ ਕੀਤੀ ਗਈ ਪੁਲਿਸ ਪ੍ਰਸ਼ਾਸਨ ਦੇ ਵੱਲੋਂ। ਉਸ ਤੋਂ ਬਾਅਦ ਜਿਹੜੇ ਨੇ ਕਈ ਕਿਸਾਨ ਜਿਹੜੇ ਨੇ ਉਹ ਜ਼ਖਮੀ ਵੀ ਹੋਏ ਨੇ, ਜਿਸ ਤੋਂ ਬਾਅਦ ਫੈਸਲਾ ਲਿਆ ਗਿਆ ਕਿ ਫਿਲਹਾਲ ਦੀ ਘੜੀ ਜਿਹੜਾ ਗਾ ਜਥੇ ਨੂੰ ਵਾਪਸ ਜਿਹੜਾ ਗਾ ਬੁਲਾ ਲਿਆ ਜਾਵੇ, ਤਾਂ ਕਿ ਉਸ ਤੋਂ ਬਾਅਦ ਮੀਟਿੰਗ ਦਾ ਸੱਦਾ ਦਿੱਤਾ ਹੈ ਪ੍ਰਸ਼ਾਸਨ ਨੂੰ ਕਿ ਸਾਡੇ ਨਾਲ ਮੀਟਿੰਗ ਕਰੋ। ਮੀਟਿੰਗ ਤੋਂ ਬਾਅਦ ਹੀ ਜਿਹੜਾ ਗਾ ਅਗਲਾ ਫੈਸਲਾ ਲਿਆ ਜਾਏਗਾ, ਅਗਲੀ ਰਣਨੀਤੀ ਜਿਹੜੀ ਹੈ ਉਹ ਦੱਸੀ ਜਾਏਗੀ ਅੱਗੇ ਕੀ ਕਰਨਾ ਹੈ। ਫਿਲਹਾਲ ਦੀ ਘੜੀ ਇੱਕ ਸੌ ਇੱਕ ਕਿਸਾਨਾਂ ਦਾ ਜੱਥਾ ਜਿਹੜਾ ਕਿ ਚੱਲਿਆ ਸੀਗਾ ਦਿੱਲੀ ਵੱਲ ਨੂੰ, ਵਾਪਸ ਫਿਲਹਾਲ ਮੁੜ ਆਇਆ। ਤੇ ਉਧਰ ਕਿਸਾਨ ਆਗੂ ਡੱਲੇਵਾਲ ਜਿਹੜੇ ਕਿ ਭੁੱਖ ਹੜਤਾਲ ਤੇ ਨੇ, ਉਹਨਾਂ ਨੇ ਵੀ ਵੱਡੀ ਪ੍ਰੈਸ ਕਾਨਫਰੰਸ ਕੀਤੀ ਹੈ। ਕਿਸਾਨ ਆਗੂ ਸਰਵਨ ਸਿੰਘ ਪੰਧੇਰ ਦਾ ਬਿਆਨ ਵੀ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਸਾਡੇ ਕਈ ਨੇਤਾ ਜਿਹੜੇ ਨੇ ਜ਼ਖਮੀ ਹੋਏ ਨੇ, ਅਸੀਂ ਫਿਲਹਾਲ ਦੀ ਘੜੀ ਜੱਥੇ ਨੂੰ ਵਾਪਸ ਬੁਲਾ ਲਿਆ, ਉਸ ਤੋਂ ਬਾਅਦ ਹੀ ਅਗਲਾ ਫੈਸਲਾ ਜਿਹੜਾ ਗਾ ਲਿਆ ਜਾਏਗਾ। ਤਾਂ ਤਸਵੀਰ ਤੁਹਾਨੂੰ ਸ਼ੰਭੂ ਬਾਰਡਰ ਦੀਆਂ ਦਿਖਾ ਰਹੇ ਹਾਂ। ਢਾਈ ਘੰਟਿਆਂ ਦੀ ਢਾਈ ਘੰਟਿਆਂ ਤੋਂ ਬਾਅਦ ਜਿਹੜਾ ਇੱਕ ਸੌ ਇੱਕ ਕਿਸਾਨਾਂ ਦਾ ਜੱਥਾ ਉਹ ਵਾਪਸ ਆ ਗਿਆ ਹੈ। ਤਾਂ ਇੱਕ ਵਜੇ ਦੇ ਕਰੀਬ ਜਿਹੜੇ ਚਾਲੇ ਪਾਏ ਸੀਗੇ, ਗਲਾਂ ਦੇ ਵਿੱਚ ਹਾਰ ਪਾ ਕੇ, ਕਿਸਾਨ ਆਗੂਆਂ ਦੇ ਗਲਾਂ ਦੇ ਵਿੱਚ ਹਾਰ ਪਾ ਕੇ ਇਹ ਜੱਥਾ ਜਿਹੜਾ ਸੀ ਇੱਕ ਸੌ ਇੱਕ ਕਿਸਾਨਾਂ ਦਾ ਜੱਥਾ ਰਵਾਨਾ ਕੀਤਾ ਗਿਆ ਸੀ। ਹਾਲਾਂਕਿ ਕੋਈ ਕਿਸਾਨਾਂ ਕੋਲ ਟਰੈਕਟਰ ਨਹੀਂ ਸੀ, ਕੋਈ ਟਰਾਲੀ ਨਹੀਂ ਸੀਗੀ, ਮਹਿਜ਼ ਇੱਕ ਇੱਕ ਬੈਗ ਸੀਗਾ ਜਿਹੜਾ ਕਿ ਮੋਢਿਆਂ ਦੇ ਵਿੱਚ ਪਾਇਆ ਹੋਇਆ ਸੀਗਾ। ਉਸ ਦੇ ਵਿੱਚ ਵੀ ਕਿਸਾਨ ਆਗੂਆਂ ਦਾ ਕਹਿਣਾ ਕਿ ਸਾਡਾ ਇੱਕ ਅੱਧਾ ਸੂਟ ਸੀਗਾ ਜਾਂ ਫਿਰ ਥੋੜਾ ਬਹੁਤ ਸਾਡਾ ਖਾਣ ਪੀਣ ਦਾ ਸਮਾਨ ਸੀਗਾ, ਪਰ ਉਹ ਵੀ ਉਹਨਾਂ ਨੂੰ ਜਿਹੜਾ ਗਾ ਅੱਗੇ ਲਿਜਾ ਨਹੀਂ ਦਿੱਤਾ, ਉਹਨਾਂ ਨੂੰ ਅੱਗੇ ਨਹੀਂ ਵਧਣ ਦਿੱਤਾ ਗਿਆ। ਤਾਂ ਪ੍ਰਸ਼ਾਸਨ ਦਾ ਕਹਿਣਾ ਕਿ ਸਾਨੂੰ ਮਨਜ਼ੂਰੀ ਦਿਖਾਓ, ਉਸ ਤੋਂ ਬਾਅਦ ਹੀ ਜਿਹੜਾ ਅਸੀਂ ਤੁਹਾਨੂੰ ਅੱਗੇ ਜਾਣ ਦੇਵਾਂਗੇ। ਤਾਂ ਅੱਜ ਪੈਦਲ ਮਾਰਚ ਦੇ ਲਈ ਜਾਣਾ ਸੀ, ਪੈਦਲ ਜਿਹੜਾ ਰਵਾਨਾ ਹੋਣਾ ਸੀ, ਦਿੱਲੀ ਵੱਲ ਕੂਚ ਕਰਨਾ ਸੀ। ਫਿਲਹਾਲ ਵਧੇ ਵੀ ਸੀਗੇ ਕਿਸਾਨ ਅੱਗੇ, ਪਰ ਵਾਪਸ ਜਿਹੜਾ ਗਾ ਉਹਨਾਂ ਨੂੰ ਆਉਣਾ ਪਿਆ।